ਪਹੁੰਚਦੀ। ਮੈਂ ਹਜੇ ਤੱਕ ਵੀ ਭੈਣੇ ਹੱਥ ਬੰਨ੍ਹ ਕੇ ਤੇਰੇ ਮੂਹਰੇ ਬੇਨਤੀ ਕਰਦਾ, ਆ ਜਾ ਆਪਣੇ ਬੱਚਿਆਂ ਨੂੰ ਦੇਖ ਲਾ।
ਬੱਚੇ ਵੀ ਦੇਖ ਕੇ ਖਾ ਲੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਰਹੇ ਆ ਦੋ ਬੱਚੀਆਂ ਨਾਲ ਇੱਕ ਮਾਂ ਰੋ ਰਹੀ ਆ। ਇੱਕ ਇਹ ਵੀ ਮਨ ਚ ਹੋ ਗਈ, ਮਾਂ ਕਿਹਦੀ ਰੋ ਰਹੀ ਆ? ਮਾਂ ਉਸ ਮਾਂ ਦੀ ਰੋ ਰਹੀ ਆ ਜਿਹਦੀਆਂ ਦੋ ਬੱਚੀਆਂ ਛੱਡ ਗਈਆਂ, ਕਿ ਇਹਨਾਂ ਇਸ ਵੀਰ ਦੀ ਰੋ ਰਹੀ ਆ?
ਸਾਡੇ ਦੇ ਬੱਚੇ ਛੱਡੇ ਗਏ ਜੀ ਸਾਡੇ।
ਇਹ ਉਹਦੀ ਮਾਂ ਰੋ ਰਹੀ ਆ ਜਿਹੜੀ ਇਸ ਬੱਚੀਆਂ ਨੂੰ ਛੱਡ ਕੇ ਚਲ ਗਈ। ਉਹ ਮਾਂ ਉਹ ਮਾਂ ਕਹਾਣ ਦੇ ਲਾਇਕ ਨਹੀਂ ਹੈਗੀ।
ਅਸੀਂ ਜੀ ਨਾ ਗੋਦਨੇ ਦੇ ਨੌ ਦਿਨ ਹੋਈਏ, ਨਾ ਰੋਟੀ ਨਾ ਪਾਣੀ, ਮੇਰਾ ਦਿਲ ਹੀ ਨਹੀਂ ਕਰਦਾ ਰੋਟੀ ਖਾਣ ਨੂੰ।
ਤੇ ਇਹਨੂੰ ਬੱਚੀ ਨੂੰ ਕਿੱਥੇ ਛੱਡ ਕੇ ਦੌੜ ਗਈ?
ਇਹ ਬੱਚੇ ਨੂੰ ਤਲਵਾੜਾ ਛੱਡ ਕੇ ਕਹਿੰਦੇ ਦੌੜ ਗਈ ਹੈ ਮੈਨੂੰ।
ਇਹਨੂੰ ਜੀ ਆਪਣੇ
ਹਾਂ,
ਮੈਂ ਤਾਂ ਸ਼ੋਟ ਹੋ ਗਿਆ, ਮੈਂ ਕਿਹਾ ਮੈਂ ਸੁਪਨਾ ਦੇਖ ਰਿਹਾ ਵੀ ਇਹ ਕਿੱਧਰੋਂ ਆ ਗਈ ਇਹ।
ਮੈਂ ਗਰੀਬਣੀ ਹਾਂ ਜੀ ਮਹਾਰਾਜ।
ਅੱਛਾ, ਇਹ ਤੇਰੇ ਕੋਲ ਪਿੰਡ ਆ ਗਈ।
ਹਾਂਜੀ, ਉੱਥੇ ਪੰਜ ਸੌ ਮੀਟਰ ਦੂਰੀ ਤੇ ਛੱਡ ਕੇ ਗਈ ਪਿੱਛੇ ਝਾੜੀਆਂ 'ਚ ਭੰਗ 'ਚ।
ਹੂੰ, ਅੱਛਾ, ਉੱਥੇ ਤੇਰੇ ਕੋਲ ਪਿੰਡ ਘਰ ਛੱਡ ਗਈ।
ਹਾਂਜੀ, ਘਰ ਚੋਰੀਆ ਛੱਡ ਗਈ ਜੀ।
ਹਾਂ, ਤੇ ਉਸ ਲਈ ਮੈਂ ਇਹਨੂੰ ਪੁੱਛਿਆ ਮੈਂ ਫਿਰ ਬੇਟਾ ਮੈਂ ਉਹ ਚੱਲ ਮੇਰੇ ਨਾਲ, ਕਿੱਥੇ ਛੱਡ ਕੇ ਗਈ ਹੈ?
ਹੂੰ ਹੂੰ
ਮੈਂ ਜਾ ਕੇ ਉੱਥੇ ਪੁੱਛਿਆ, ਕਹਿੰਦੀ ਇੱਥੇ ਛੱਡਿਆ। ਫਿਰ ਮੈਂ ਅੱਗੇ ਦੌੜਿਆ, ਅੱਗੇ ਜਾ ਕੇ ਦੇਖਿਆ ਜੀ ਹੈ ਹੀ ਨਹੀਂ ਸੀਗੀ, ਪਰ ਉਹ ਮਿੰਟਾਂ 'ਚ ਨਿਕਲ ਗਈ ਸੀਗੀ ਮੋਟਰਸਾਈਕਲ 'ਤੇ ਉਹ।
ਉਹ ਥੱਲੇ ਬਹਿ ਕੇ ਨਿਕਲ ਗਈ।
ਹਾਂ,
ਓਏ ਹੋਏ, ਪਰ ਛੱਡਣ ਤੇਰੇ ਕੋਲ ਗਈ ਉੱਥੇ ਪਿੰਡ ਵੀ, ਉੱਦਾਂ ਨਹੀਂ ਛੱਡੀ ਵੀ ਚੱਲ ਤੇਰੇ ਕੋਲ ਘਰ ਛੱਡ ਗਈ, ਤੇਰੇ ਪਿੰਡ ਛੱਡ ਗਈ,
ਘਰ ਘਰ ਨਹੀਂ ਛੱਡੀ ਜੀ,
ਘਰ ਵੀ ਨਹੀਂ ਛੱਡਿਆ ਜੀ, ਚੋਰੀਆ ਝੜੀਆਂ 'ਚ
ਮਤਲਬ ਬਾਹਰ ਛੱਡ।
ਬਾਹਰ ਛੱਡ ਕੇ ਪੰਜ ਸੌ ਮੀਟਰ ਦੂਰੀ ਤੇ ਨਾ ਪਿੱਛੇ
ਛੱਡ ਗਈ।
ਹਾਂ
ਝਾੜੀਆਂ ਹੀ ਆ, ਪਿੱਛੇ ਜੰਗਲ ਹੀ ਆ ਸਾਰਾ ਉਹ।
ਸਾਡੇ ਨਾਲ ਝੂਠ ਬੋਲ ਗਈ, ਸਾਨੂੰ
ਹਾਂ,
ਇਹ ਦੇਖ ਲਓ ਵੀ ਕਿਤੇ ਖਾਧੀ ਨਹੀਂ ਬੱਚੀ ਇਹ,
ਕਹਿੰਦੀ ਭੈਣ ਦੇ ਚੱਲੀ ਹਾਂ ਮੈਂ।
ਹੈਂ, ਆਹੋ, ਕੋਈ
ਕੋਈ ਕੁੱਤਾ ਖਾ ਲੈਂਦਾ ਜਿੱਦਾਂ ਕੋਈ ਵੀ ਕੋਈ ਜਾਨਵਰ ਖਾ
ਸਾਨੂੰ ਕਹਿੰਦੀ ਮੈਂ ਭੈਣ ਦੇ
ਜਾਨਵਰ ਖਾ ਜਾਂਦਾ।
ਲੈਂਦਾ, ਇੱਦਾਂ ਹੀ ਧੱਕਾ ਦੇ ਕੇ ਚੱਲ ਗਈ ਉੱਥੇ।
ਚੱਲੀ ਹਾਂ ਜਾਂ ਭੂਆ ਦੇ ਚੱਲੀ।
ਇਹ ਉਹਦੀ ਮਾਂ ਰੋ ਰਹੀ ਆ ਜਿਹੜੀ ਇਸ ਬੱਚੀਆਂ ਨੂੰ ਛੱਡ ਕੇ ਚਲ ਗਈ। ਉਹ ਮਾਂ ਉਹ ਮਾਂ ਕਹਾਣ ਦੇ ਲਾਇਕ ਨਹੀਂ ਹੈਗੀ। ਇਹ ਬੱਚੀ ਦੋ ਇਹ ਬੱਚੀਆਂ ਇਸ ਵੀਰ ਦੀਆਂ, ਵੀਰ ਯੂਕਰੇਨ ਦੇ ਵਿੱਚ ਇੱਕ ਆਪਣੀ ਕਿਰਤ ਕਰ ਰਿਹਾ ਭਰਾ ਸਾਡਾ। ਤੇ ਸਾਲ ਹੋ ਗਿਆ ਸੀਗਾ, ਸਾਲ ਹੋ ਗਿਆ ਮਤਲਬ ਇਸ ਚਾਲ ਚੱਲਣ ਉਹਦੇ ਖਰਾਬ ਹੋਏ ਨੂੰ ਨਾ, ਕਿ ਨਹੀਂ?
ਸਾਲ ਸਾਲ ਹੀ ਹੋਇਆ ਜੀ। ਤੇ ਇਹ ਯਾਨੀ ਕਿ ਛੇ ਮਹੀਨੇ ਮਗਰੋਂ, ਛੇ ਕੁ ਮਹੀਨੇ ਮਗਰੋਂ ਨਾ ਸਿੱਧੀ ਇੱਧਰ ਹੀ ਆ ਗਈ ਜੀ।
ਆਪਣੇ ਪੇਕੇ ਆ ਗਏ।
ਹਾਂ, ਪੇਕੇ ਆ ਗਈ। ਇੱਥੇ ਤਾਂ ਹਾਲਾਤ ਹੀ ਖਰਾਬ ਕਰਤੇ ਨੇ, ਕਿਸੇ ਨੂੰ ਮੰਨੀ ਨਹੀਂ ਇਹ ਇੱਥੇ।
ਇੱਕ ਤੇ ਸਭ ਤੋਂ ਜ਼ਿਆਦਾ ਪਰਿਵਾਰ ਨੂੰ ਇਹ ਲੱਗਦਾ ਵੀ ਚਿੱਟੇ ਦੀ ਆਦੀ ਹੋ ਚੁੱਕੀ ਆ। ਜਿਹੜੀ ਨਸ਼ੇ ਦੀ ਗੱਲ ਕਹੀਏ ਵੀ ਨਸ਼ੇ ਦਾ ਕੋਈ ਪੈਸਾ ਨਹੀਂ ਮੰਗਣੋਂ ਉਹਨੇ ਛੱਡਿਆ, ਹਰੇਕ ਪਾਸਿਓਂ ਪੈਸਾ ਵੀ ਲੈ ਲਿਆ। ਆਹ ਜਿਹੜੀ ਉਹ ਮਾਂ ਆ, ਅਸੀਂ ਬੇਨਤੀ ਕਰਦੇ ਹਾਂ ਹੁਣ ਵੀਰਾਂ ਨੂੰ, ਇਹਨੂੰ ਅਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਪਤਾ ਕਰਨਾ ਹੈ ਕਿੱਥੋਂ ਦੀ ਰਹਿਣ ਵਾਲੀ, ਕਿੱਥੇ ਹੈਗੀ ਇਸ ਟਾਈਮ ਰਹਿਣ ਵਾਲੀ। ਤਾਂ ਚਲੋ ਹੈਗਾ ਹੀ ਆ, ਪਰਿਵਾਰ ਦੱਸੂਗਾ, ਪਰ ਹੈ ਕਿੱਥੇ ਇਸ ਟਾਈਮ। ਇਹ ਦੋ ਬੱਚੀਆਂ ਵਿਚਾਰੀਆਂ ਛੱਡ ਕੇ ਚਲ ਗਈ ਆ। ਹਜੇ ਤੱਕ ਆ ਮਾਂ ਰੋ ਰਹੀ ਆ ਵੀ ਮੇਰੀ ਮਾਂ। ਜੇ ਮੈਂ ਹਜੇ ਤੱਕ ਇਸ ਭੈਣ ਨੂੰ ਵੀ ਬੇਨਤੀ ਕਰਦਾ, ਜੇ ਤੂੰ ਵੀਡੀਓ ਦੇਖਦੀ ਆ ਨਾ, ਤੇ ਇਹਨਾਂ ਬੱਚੀਆਂ ਦਾ ਧਿਆਨ ਦੇਖ, ਆਪਣੀ ਤੇਰੀ ਮਾਂ ਦੇਖ ਕਿਵੇਂ ਰੋ ਰਹੀ ਆ। ਆਪਣਾ ਘਰ ਵਾਲਾ ਤਾਂ ਛੱਡ ਕੇ ਆ ਗਈ ਤੂੰ, ਫਿਰ ਤੂੰ ਪੇਕਿਆਂ ਦੇ ਆ ਗਈ, ਪੇਕਿਆਂ ਦੇ ਤੂੰ ਆਪਣੀ ਮਰਜ਼ੀ ਨਾਲ ਬੱਚੀ ਲੈ ਕੇ ਆਈ ਆ, ਫਿਰ ਬੱਚੀ ਨੂੰ ਫਿਰ ਜਾ ਕੇ ਪੇਕਿਆਂ ਦੇ ਪੰਜ ਸੌ ਮੀਟਰ ਛੱਡ ਕੇ ਫਿਰ ਕਿਸੇ ਨਾਲ ਮੋਟਰਸਾਈਕਲ ਤੇ ਬਹਿ ਕੇ ਚਲੀ ਗਈ। ਤੇ ਇਹ ਨਸ਼ਿਆਂ ਤੇ ਉੱਪਰ ਇਹ ਕੁੜੀ ਲੱਗ ਚੁੱਕੀ ਐ ਇਸ ਟਾਈਮ, ਨਸ਼ੇ ਦੀ ਆਦੀ ਹੋ ਚੁੱਕੀ ਆ। ਜੇ ਕੋਈ ਵੀ ਵੀਰ ਇਹਨੂੰ ਕੋਈ ਦੇਖਦਾ ਹੋਵੇ, ਕੋਈ ਕਿਤੇ ਕੋਈ ਆਉਂਦੀ ਹੋਵੇ, ਕਿਉਂਕਿ ਪੈਸੇ ਕਾਫੀ ਇਹਦੇ ਵੀਰਾਂ ਤੋਂ ਮੰਗੇ ਆਲੇ ਦੁਆਲਿਓਂ, ਜਿਹੜੇ ਨੇ ਸਾਕ ਸੰਬੰਧੀ ਸੀ, ਕੋਈ ਉਹਨਾਂ ਨੂੰ ਛੱਡਿਆ ਨਹੀਂ ਕਿਸੇ ਨੂੰ, ਹਰੇਕ ਤੋਂ ਪੈਸੇ ਮੰਗਿਆ। ਤੇ ਕੋਈ ਜੇ ਕੋਈ ਕੋਈ ਪਛਾਣਦਾ ਹੋਵੇ ਕਿੱਥੇ ਰਹਿ ਰਹੀ ਆ, ਤੇ ਬੇਨਤੀ ਆ ਸਾਡੀ ਸੰਸਥਾ ਨਾਲ ਸੰਪਰਕ ਕਰੋ। ਆਪਾਂ ਇਹਨਾਂ ਬੱਚੀਆਂ ਵਿਚਾਰੀ, ਇਹ ਮਾਂ ਰੋ ਰਹੀ ਆ ਤੇ ਮਾਂ ਵਿਚਾਰੀ, ਤੁਹਾਨੂੰ ਵੀ ਸ਼ੱਕ ਕਿੱਦਾਂ ਪਈ ਆ ਵੀ ਜਿਹਦੇ ਚਾਲ ਚੱਲਣ ਤੋਂ ਕਿੱਦਾਂ ਵੀ ਹਾਲਾਤ ਉਹਦੇ ਵਿਗੜੇ ਆ?
ਬਸ ਜੀ ਫੋਨ ਹੀ ਨਹੀਂ ਬੰਦ ਕਰਦੀ, ਪਤਾ ਨਹੀਂ ਕਿਹਦਾ ਫੋਨ ਆਉਂਦਾ। ਮੈਂ ਇਹੀ ਗੱਲ ਕਹੀ, ਤੈਨੂੰ ਫੋਨ ਕਿਹਦਾ ਆਉਂਦਾ, ਵੀ ਜੇ ਜਵਾਈ ਦਾ ਆਉਂਦਾ ਤਾਂ ਮੈਨੂੰ ਦੱਸ ਵੀ ਮੇਰੀ ਗੱਲ ਕਰਾ ਦੇ।
ਹੂੰ
ਮੇਰੇ ਨਾਲ ਕੋਈ ਗੱਲ ਨਹੀਂ ਕਰਾਈ, ਮੇਰਾ ਫੋਨ ਵੀ ਬੰਦ ਕਰਤਾ, ਤੋੜ ਦਿੱਤਾ ਇਹਨੇ ਕਾਗਜ਼ ਪੱਤਰ, ਇਹਨਾਂ ਮਤਲਬ ਐਲਬਮ ਵਿਆਹ ਦੀ ਸਾਰੀ ਫੂਕ ਦਿੱਤੀ ਇਹਨੇ, ਮੈਨੂੰ ਚੱਪਲਾਂ ਵੀ ਮਾਰੀਆਂ ਇਹਨਾਂ। ਫਿਰ ਮੈਂ ਦੁਕਾਨ 'ਤੇ ਵੀ ਆਈ, ਮੈਂ ਉੱਥੇ ਵੀ ਦੁਕਾਨ ਵਾਲੀ ਨੂੰ ਦੱਸਿਆ ਵੀ ਇੱਦਾਂ ਮੇਰੇ ਨਾਲ ਹਰਕਤ ਕੀਤੀ, ਇਹ ਮੰਨੀ ਨਹੀਂ, ਮੈਨੂੰ ਬਾਂਹ ਤੋਂ ਫੜ ਕੇ ਨਹੀਂ ਬਾਹਰ ਕੱਢਿਆ ਇਹਨਾਂ। ਫਿਰ ਫਿਰ ਮੈਂ ਆਪਣੀ ਵੱਡੀ ਬੇਟੀ ਨੂੰ ਵੀ ਕਿਹਾ ਵੀ ਇੱਦਾਂ ਕਿਹਾ, ਉਹਨੇ ਸਮਝਾਇਆ ਇਹਨੂੰ। ਫਿਰ ਮੇਰੇ ਨਾਲ ਹਫ਼ਤਾ ਭਰ ਨਹੀਂ ਬੋਲੀ, ਮੈਂ ਨਹੀਂ ਬੁਲਾਈ। ਇਹ ਸਾਰਾ ਖਰਚਾ ਇਹਦਾ ਮੈਂ ਚੱਕਿਆ ਸੀ ਵੀ ਚਲੋ ਕੋਈ ਨਹੀਂ, ਤੈਨੂੰ ਭਰਜਾਈਆਂ ਨਾ ਕੁਛ ਕਹਿਣ ਤੇ ਤੂੰ ਮੇਰੇ ਕੋਲ ਖਾ ਲੈ। ਮੈਂ ਕੰਮ 'ਤੇ ਕੁੜੀ ਨੂੰ ਵੀ ਲੈ ਜਾਂਦੀ ਰਹੀ। ਇਹਨੂੰ ਬੱਚਿਆਂ 'ਚ ਕੋਈ ਪਿਆਰ ਨਹੀਂ ਹੈ ਕੋਈ ਇਹਨੂੰ।
ਹੂੰ ਕੋਈ ਬੁਲਾਉਂਦੀ ਚਲਾਉਂਦੀ ਨਹੀਂ ਕਿਸੇ ਨੂੰ, ਪੈਸੇ ਤੁਹਾਡੇ ਤੇ ਵੀ ਲੈ ਕੇ ਖਾ ਗਈ।
ਨਹੀਂ ਜੀ, ਕਿ ਹਾਂਜੀ, ਪੈਸੇ ਮੇਰੇ ਕੋਲੋਂ ਵੀ ਲੈ ਕੇ।
ਇਹ ਚਿੱਟੇ ਦੀਆਂ ਨਿਸ਼ਾਨੀਆਂ ਆ। ਤੇ ਇਸ ਭਰਾ ਦਾ ਵੀ ਏਟੀਐਮ ਖਾਲੀ ਸਾਰਾ ਕਰ ਗਈ ਹੈ ਜਦੋਂ ਉਹਨੇ ਉੱਥੋਂ ਆਈ ਆ।
ਕਰ ਗਈ, ਕਰ ਗਈ। ਇਹ ਜੀ ਜੋ ਜਿਹੜੇ ਮੈਂ ਪੰਤਾਲੀ ਹਜ਼ਾਰ ਰੁਪਇਆ ਪਾਇਆ ਜੀ ਬਾਹਰੋਂ, ਉਹਦਾ ਵੀ ਮੈਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਹੂੰ ਹੂੰ
ਬਾਕੀ ਜਿੱਦਾਂ ਤੁਹਾਡੇ ਕੋਈ ਹੋਰ ਮੇਰੇ ਮਿੱਤਰ ਨਾਲ ਮੇਰੀ ਬਹਿਣੀ ਉੱਠਣੀ, ਉੱਥੇ ਵੀ ਜਾ ਕੇ ਆਪਣੇ ਦੁੱਧ ਵਾਲੇ ਗਾਹਕ ਏ, ਉਹਨਾਂ ਕੋਲ ਵੀ ਕਈਆਂ ਕੋਲੋਂ ਜੀ ਤਲਵਾੜੇ ਨੇ ਪੈਸੇ ਲਏ ਆ ਜੀ।
ਹੂੰ ਲੈ, ਯਕੀਨ ਬਹੁਤ ਭਰਾ ਕਰਦਾ ਸੀ, ਕਹਿੰਦਾ ਮੈਂ ਨਾ ਕੰਪਿਊਟਰ ਸਿੱਖਣ ਲਾਇਆ, ਮੈਂ ਕਹਿੰਦਾ ਮੈਂ ਹਰੇਕ ਚੀਜ਼ ਤੇ ਕਹਿੰਦਾ ਮੈਂ
ਹਾਂਜੀ।
ਤੰਬਾਕੂ ਵੀ ਬਦੌਲਿਆ ਜੀ।
ਜਿਹੜੀ ਚੀਜ਼ ਕਹਿੰਦੀ ਰਹੀ ਮੈਂ ਉਹ ਚੀਜ਼ਾਂ ਤੇ ਮੈਂ ਕਹਿੰਦਾ ਲਾਉਂਦਾ ਰਿਹਾ, ਪਰ
ਕਹਿੰਦੀ ਮੈਂ ਸਹੇਲੀਆਂ 'ਤੇ ਜਾਂਦੀ ਹਾਂ, ਸਹੇਲੀਆਂ 'ਤੇ ਜਾਂਦੀ ਹਾਂ। ਗੋਦੋ ਵਜ਼ੀਰਾਂ ਦੀਆਂ ਸਹੇਲੀ ਹੈਗੀ, ਜਿਹਦੇ ਕੋਲੇ ਜਾਂਦੀ ਹੈ ਉਹਦੇ ਕੋਲੇ ਚੋਰੀਆ ਵੀ ਜਾਂਦੀ ਹੈ। ਸਾਤੋਂ ਸਾਨੂੰ ਨਹੀਂ ਪਤਾ ਮੇਰੀ ਪਿੱਠ ਪਿੱਛੇ ਕੀ ਕਰਦੀ ਹੈ ਕੀ ਨਹੀਂ।
ਪਰ ਕਿਸੇ ਮੁੰਡੇ ਨਾਲ ਜੇ ਨਾ ਗੱਲਬਾਤ ਹੋਈ, ਉਹ ਨਸ਼ੇ ਦਾ ਆਦੀ ਸੀ, ਉਹਨੇ ਗਾਂਹ ਇਹਨੂੰ ਵੀ ਨਸ਼ੇ ਤੇ ਲਾਤਾ।
ਹਾਂਜੀ
ਤੇ ਇਸ ਟਾਈਮ ਇਹ ਨਸ਼ੇ ਦੇ ਆਦੀ ਹੋ ਕੇ ਦੋ ਬੱਚੀਆਂ, ਪਰਿਵਾਰ ਸਾਰਾ ਛੱਡ ਕੇ ਕਿਵੇਂ ਅਹਲੇ ਪਤਾ ਨਹੀਂ ਕਿੱਥੇ ਆਪਣੀ ਮੌਜ ਮਸਤੀ ਵਿੱਚ ਘੁੰਮ ਰਹੀ ਆ, ਉਹਨੂੰ ਕੱਖ ਨਹੀਂ ਦਿਖ ਰਿਹਾ ਇਹ।
ਹਾਂਜੀ।
ਪਰ ਹਜੇ ਤੱਕ ਕੁਝ ਨਹੀਂ ਨਾ ਦਿਖ ਰਿਹਾ। ਸਮਾਂ ਬੀਤਣ ਤੋਂ ਬਾਅਦ ਜਦੋਂ ਬਿਮਾਰੀ ਲੱਗ ਜਾਣੀ ਆ ਜਾਂ ਜਦੋਂ ਕੋਈ ਸਭ ਕੁਝ ਹੱਥੋਂ ਨਿਕਲ ਜਾਣਾ, ਤਾਂ ਫਿਰ ਉਹਨੇ ਪਛਤਾਉਣਾ ਆ। ਤੇ ਫਿਰ ਇਹੋ ਜਿਹੀਆਂ ਸਾਡੇ ਵਰਗੀਆਂ ਸੰਸਥਾਵਾਂ ਨੂੰ ਫੋਨ ਆਉਣਾ ਆ ਵੀ ਇੱਥੇ ਇੱਕ ਲਵਾਰਸ ਇੱਕ ਬੇਟੀ ਪਈ ਹੋਈ ਆ, ਇੱਥੇ ਇੱਕ ਲਵਾਰਸ ਧੀ ਬਹੁਤ ਮਾੜੀ ਹਾਲਤ 'ਚ ਪਈ ਆ। ਕਈਆਂ ਦੇ ਤਾਂ ਇੱਕ ਅਸੀਂ ਭੈਣ ਲੈ ਕੇ ਆਏ ਸੀ ਜਿਹਦੇ ਕੀੜੇ ਵੀ ਪਏ ਹੋਏ ਸੀ, ਜਿੱਥੇ ਟੀਕੇ ਲਾਉਂਦੀ ਸੀ, ਬਾਹਾਂ ਦੇ ਲੱਤਾਂ 'ਚ ਜ਼ਖਮ ਹੋਏ ਸੀ, ਕੀੜੇ ਤੱਕ ਪੈ ਗਏ ਸੀ, ਹੁਸ਼ਿਆਰਪੁਰੋਂ ਲੈ ਕੇ ਆਏ ਸੀ। ਤੇ ਐਦਾਂ ਫਿਰ ਫੋਨ ਆਉਂਦੇ ਆ ਵੀ ਆਹ ਹਾਲਾਤਾਂ ਦੇ ਵਿੱਚ। ਤੇ ਉਹ ਮੂੰਹੋਂ ਬੋਲ ਬੋਲ ਦੱਸਦੀ ਹੁੰਦੀ ਸੀ ਵੀ ਮੈਂ ਜਦੋਂ ਟਾਈਮ ਸੀ ਮੈਂ ਕਿਸੇ ਨੂੰ ਮੰਨਿਆ ਨਹੀਂ। ਤੇ ਮੈਂ ਹਜੇ ਤੱਕ ਜਿਹੜੀ ਉਹ ਵੀਡੀਓ ਜੇ ਉਹਦੇ ਤੱਕ ਪਹੁੰਚਦੀ ਪਹੁੰਚਾਉਣੀ ਆ ਵੀਡੀਓ ਸਾਰਿਆਂ ਨੇ ਸ਼ੇਅਰ ਕਰਕੇ ਉਹਦੇ ਤੱਕ ਕਿ ਆਪਣੀਆਂ ਧੀਆਂ ਦੇਖੇ ਕਿਵੇਂ ਰੋੜ ਰਹੀਆਂ ਧੀਆਂ। ਇਹ ਵਿਚਾਰੀ ਬੱਚੀ ਕਿੰਨਵੀਂ ਚ ਪੁੱਤ ਪੜ੍ਹਦੀ ਆ? ਪੰਜਵੀਂ ਚ ਪੜ੍ਹਦਾ ਮੇਰਾ ਪੁੱਤ। ਕੀ ਨਾਮ ਮੇਰੇ ਪੁੱਤ ਦਾ? ਭਾਵਿਕਾ। ਤੇਰਾ ਪੁੱਤ ਕੀ ਨਾਂ?
ਦੱਸ ਜੀ, ਇਹ ਤਾਂ ਛੋਟੀ ਵਿਚਾਰੀ ਬੱਚੀ ਕਿੱਦਾਂ ਤਰਸ ਆਉਂਦਾ ਦੇਖ ਕੇ ਮਨ ਨਾ।
ਕਿਆ ਨਾਮ?
ਜਦੋਂ ਦੇ ਆਇਓ ਆ ਦੋ ਢਾਈ ਘੰਟੇ ਮੇਰੇ ਕੋਲ ਹੋ ਗਏ, ਮੈਨੂੰ ਸਮਝ ਨਾ ਆਵੇ ਆਪਾਂ ਕਰੀਏ ਕੀ। ਫਿਰ ਵੀਰ ਕਹਿੰਦਾ ਇੱਕ ਵਾਰੀ ਜ਼ਰੂਰ ਹਨਾ ਵੀਡੀਓ ਜ਼ਰੂਰ ਪਾਓ ਇਹਦੇ ਬਾਰੇ, ਉਹਨੂੰ ਪਤਾ ਲੱਗੇ ਵੀ ਮੈਂ ਕਿੱਥੇ ਹੈਗੀ ਆ। ਸਾਡੀ ਦੇਖ ਕੇ ਵੀਡੀਓ ਸਾਨੂੰ ਆ ਜਾਏ। ਅਸੀਂ ਕਿੰਨੇ ਦਿਨ ਹੋ ਗਏ ਤੜਫ ਰਹੇ ਹਾਂ, ਅਸੀਂ ਥਾਣਿਆਂ ਤੱਕ ਸਾਰੇ ਪਾਸੇ ਗੇੜਾ ਮਾਰ ਚੁੱਕੇ ਹਾਂ, ਸਾਨੂੰ ਨਹੀਂ ਉਹਦੇ ਤੱਕ ਆਵਾਜ਼ ਪਹੁੰਚਦੀ।
ਹਾਂਜੀ, ਪਰਚੇ ਵੀ ਅਸੀਂ ਪਰਚੇ ਵੀ ਦੇ ਦਿੱਤੇ ਥਾਣਿਆਂ 'ਚ।
ਮੈਂ ਹਜੇ ਤੱਕ ਵੀ ਭੈਣੇ ਹੱਥ ਬੰਨ੍ਹ ਕੇ ਤੇਰੇ ਮੂਹਰੇ ਬੇਨਤੀ ਕਰਦਾ, ਆ ਜਾ ਆਪਣੇ ਬੱਚਿਆਂ ਨੂੰ ਦੇਖ ਲਾ। ਜੇ ਕੋਈ ਕੋਈ ਹੈਗੀ ਆ ਤੈਨੂੰ ਕੋਈ ਨਸ਼ੇ ਦਾ ਆਦੀ, ਉਹਦਾ ਇਲਾਜ ਜਿਹੜਾ ਆ ਅਸੀਂ ਤੇਰੇ ਨਾਲ ਵਾਅਦਾ ਕਰਦੇ ਹਾਂ, ਤੇਰਾ ਪੂਰਾ ਜਿੱਥੇ ਤੱਕ ਦੌੜ ਲੱਗੀ ਤੇਰੇ ਵਾ ਤੇਰੇ ਲਈ ਇਲਾਜ ਤੇਰੇ ਨਾਲ ਕਰ ਤੇਰੇ ਨਾਲ ਕਰਵਾਵਾਂਗੇ। ਜੇ ਤੈਨੂੰ ਕੋਈ ਦੁੱਖ ਤਕਲੀਫ ਨਹੀਂ ਆਉਣ ਦੇਵਾਂਗੇ। ਮੇਰੀ ਇਹ ਭੈਣੇ ਜਿੱਥੇ ਵੀ ਤੂੰ ਹੈਗੀ ਆ, ਇਹਨਾਂ ਬੱਚੀਆਂ ਵੱਲ ਦੇਖ ਕੇ, ਛੋਟੇ ਛੋਟੀਆਂ ਬੱਚੀਆਂ ਇਹਨਾਂ ਵੱਲ ਦੇਖ ਕੇ, ਇਹਨਾਂ ਦਾ ਵਾਸਤਾ ਤੈਨੂੰ, ਇਹਨਾਂ ਵੱਲ ਦੇਖ ਕੇ ਆ ਜਾ। ਆਪਣੀ ਮਾਂ ਦੇਖ ਲਾ, ਮਾਂ ਕਿਵੇਂ ਰੋ ਰਹੀ ਆ, ਇਹਦੇ ਵੱਲ ਦੇਖ ਕੇ ਆ ਜਾ। ਤੇ ਜੇ ਨਹੀਂ ਤੂੰ ਆਉਂਗੀ ਤੇ ਸਾਨੂੰ ਪਤਾ ਲੱਗੇ ਤੇ ਆਪਾਂ ਜ਼ਰੂਰ ਫਿਰ ਤੇਰੇ ਕੋਲ ਪਹੁੰਚਾਂਗੇ। ਇਹ ਤੇਰੇ ਨਾਲ ਵਾਅਦਾ ਰਿਹਾ। ਜਿੱਥੇ ਪਤਾ ਲੱਗਾ, ਜੇ ਸੰਗਤਾਂ ਕਿਸੇ ਨੇ ਵੀ ਕੋਈ ਫੋਨ ਕਰਕੇ ਸਾਨੂੰ ਦੱਸ ਦੇ, ਫੋਟੋ ਸਾਈਡ ਤੇ ਲਾ ਦਾਂਗੇ। ਜੇ ਆਪ ਆ ਜੂਗੀ ਠੀਕ ਆ, ਨਾ ਆਊਗੀ ਤੇ ਫਿਰ ਜਦੋਂ ਅਸੀਂ ਪਹੁੰਚਾਂਗੇ ਨਾ ਭੈਣੇ, ਤਾਂ ਫਿਰ ਤੈਨੂੰ ਫਿਰ ਦੱਸਾਂਗੇ ਫਿਰ ਤੈਨੂੰ ਕਿਵੇਂ ਆਪਾਂ ਪਹੁੰਚਾਂਗੇ। ਇਹ ਕਰਕੇ ਬੇਨਤੀ ਆ, ਜੇ ਤੂੰ ਆਪ ਆ ਜਾਏ ਤਾਂ ਬਹੁਤ ਵਧੀਆ ਗੱਲ ਆ। ਆਪ ਆਣ ਕੇ ਆ ਜੂਗੀ, ਕਹਿ ਦੂੰਗੀ ਵੀ ਮੇਰੇ ਕੋਲ ਗਲਤੀ ਹੋ ਗਈ, ਮੈਂ ਚਲੋ ਬੱਚੀਆਂ ਛੱਡ ਕੇ ਮੈਂ ਸਾਰਾ ਘਰ ਬਹੁਤ ਵਧੀਆ ਹੋ ਜਾਊਗਾ। ਤੇ ਜੇ ਅਸੀਂ ਆਵਾਂਗੇ ਸਾਨੂੰ ਵੀ ਦੁੱਖ ਦਊਂਗੀ ਤੂੰ, ਆਉਣ ਲੱਗੇ ਤਕਲੀਫ ਹੋਊਗੀ ਤੇ ਤੁਰਾਂਗੇ, ਸਾਰਾ ਕੋਈ ਕੰਮ ਛੱਡਾਂਗੇ ਤੇ ਫਿਰ ਫਿਰ ਆਪਾਂ ਫਿਰ ਐਵੇਂ ਨਹੀਂ ਵਾਪਸ ਮੁੜਾਂਗੇ। ਬੇਨਤੀ ਆ ਤੇਰੇ ਮੂਹਰੇ ਆਪਣੀ ਇਹ ਬੱਚੀਆਂ ਵੱਲ ਦੇਖ ਕੇ, ਮਾਂ ਵੱਲ ਦੇਖ ਕੇ, ਮਾਂ ਅਪੀਲ ਕਰੀ।
ਮੈਂ ਤਾਂ ਜੀ ਮੈਂ ਤਾਂ ਪੈਰੀ ਵੀ ਹੱਥ ਲਾਉਂਦੀ ਹਾਂ, ਜਿੱਥੇ ਬੈਠੀ ਉੱਥੇ ਆਪਣੇ ਬੱਚਿਆਂ ਨੂੰ ਸਾਂਭੀ ਲੈ ਕੇ ਆਪਣੇ ਬੱਚਿਆਂ 'ਚ ਆਵੇ। ਮੈਂ ਤਾਂ ਇਹ ਗੱਲ ਕਹਿੰਦੀ ਹੈਗੀ ਵੀ ਆਪਣੇ ਬੱਚਿਆਂ 'ਚ ਆ ਜਾਵੇ। ਮੇਰੇ ਜਵਾਈ ਦਾ ਘਰ ਇਹਨੇ ਦੋ ਘਰ ਬਰਬਾਦ ਕੀਤੇ ਸਾਡੇ ਇਹਨਾਂ ਨਾਲ। ਬੇਇੱਜ਼ਤੀ ਜਿਹੜੀ ਕਰਾਈ ਉਹ ਵਾਧੇ ਦੀ ਕਰਾਈ। ਮੈਨੂੰ ਨੌ ਦਿਨ ਹੋ ਗਏ, ਮੈਂ ਸਾਰੇ ਰਿਸ਼ਤੇਦਾਰਾਂ ਦੇ ਘੁੰਮੀ, ਮੈਨੂੰ ਨਹੀਂ ਲੱਝੀ ਇਹ। ਮੈਂ ਸਹੇਲੀਆਂ ਦੇ ਘਰ ਵੀ ਗਈ, ਮੈਨੂੰ ਨਹੀਂ ਲੱਝੀ ਇਹ। ਮੈਂ ਕਿਸੇ ਕੋਲੋਂ ਪੰਜਾਹ ਰੁਪਈਏ ਫੜਦੀ, ਕਿਸੇ ਕੋਲੋਂ ਦਸ ਰੁਪਈਏ ਫੜਦੀ ਹਾਂ, ਮੇਰੇ ਮਗਰ ਜਾਂਦੀ ਹਾਂ ਤੇ ਮਗਰ ਹੋਰ ਕੋਈ ਨਹੀਂ ਗਿਆ ਜੀ। ਮੈਨੂੰ ਦੁੱਖ ਹੈਗਾ, ਮੈਂ ਤਾਂ ਹੀ ਗਈ ਹਾਂ।
ਜਦੋਂ ਜਦੋਂ ਇੱਕ ਜਿਹੜੀ ਭੈਣ ਜਿਹੜੀ ਹਰਿਆਣੇ ਤੋਂ ਆਈ ਸੀ ਨਾ, ਛੋਟੀ ਬੱਚੀ ਨੌ ਕੁ ਮਹੀਨੇ ਦੀ, ਜਿਹਨੇ ਦਸੂਹੇ ਛੱਡੀ ਸੀ, ਬੜਾ ਵੀਡੀਓ ਸਾਡੀਆਂ ਬੜੀ ਵਾਇਰਲ ਹੋਈ ਸੀ, ਇੱਕ ਬੱਚੀ ਛੋਟੀ ਪਾਰਕ ਮੂਹਰੇ ਛੱਡ ਕੇ ਚਲੀ ਗਈ ਸੀ। ਤੇ ਮੈਂ ਉਹ ਵੀ ਯਾਦ ਕਰਾਉਣਾ ਚਾਹੁੰਦਾ, ਬਾਕੀ ਸੰਗਤਾਂ ਨੂੰ ਤਾਂ ਪਤਾ ਹੀ ਆ ਉਹ ਜੋ ਕਾਰ ਵੀ ਹੋਈ ਸੀ। ਤੇ ਉਹ ਵੀ ਐਵੇਂ ਹਰਿਆਣੇ ਤੋਂ ਇੱਕ ਇੱਥੇ ਦੇ ਮਲੰਗ ਪਿੱਛੇ ਲੱਗ ਕੇ ਉਹ ਆ ਗਈ ਸੀ, ਤੇ ਉਹ ਵੀ ਨਸ਼ੇੜੀ ਸੀ, ਉੱਥੋਂ ਆ ਗਈ ਸੀ ਉਹਦੇ ਮਗਰ ਲੱਗ ਕੇ। ਤੇ ਜਦੋਂ ਘਰ ਲੈ ਕੇ ਜਾਣਾ ਸੀ ਤਾਂ ਬੱਚੀ ਨੂੰ ਕਹਿੰਦਾ ਸੀ ਬੱਚੀ ਨਹੀਂ ਘਰ ਲੈ ਕੇ ਜਾਣੀ, ਤਾਂ ਉਹਨੂੰ ਪਾਰਕ 'ਚ ਛੱਡ ਦਿੱਤੀ ਲਵਾਰ ਸਾਲ 'ਚ। ਤੇ ਇੱਕ ਦਿਨ ਉਹਨੇ ਰੱਖੀ ਸੀ ਆਪਣੇ ਘਰ, ਇੱਕ ਦਿਨ, ਦੂਸਰੇ ਦਿਨ ਆਪਣੇ ਆਪ ਦੂਏ ਤੀਏ ਦਿਨ ਥਾਣੇ ਦੌੜ ਗਈ ਸੀ। ਸਾਡੇ ਹੱਥ ਨਹੀਂ ਸੀ ਆਈ, ਉਹ ਥਾਣੇ ਜਾ ਵੜੀ ਸੀ, ਜਾ ਕੇ ਪਰਚਾ ਹੋ ਗਿਆ ਸੀ ਉਹਦੇ ਤੇ। ਤੇ ਉਹ ਆਪਣੇ ਆਪ ਚਲੀ ਗਈ ਸੀ, ਦੋ ਦਿਨ ਨਹੀਂ ਸੀ ਉਹ ਤੋਂ ਰੱਖ ਹੋਈ। ਮੈਂ ਇਹ ਬੇਨਤੀ ਕਰਦਾ, ਇਹ ਜਿਹੜਾ ਇਸ ਟਾਈਮ ਤਾਂ ਆ ਜਾਊਂਗੀ, ਇਹ ਮਾਫ ਕਰਨ ਨੂੰ ਤਿਆਰ ਆ। ਕਿਉਂ ਵੀਰੇ?
ਮੈਂ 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 ਤਾਂ ਇਹੀ ਕਹਿੰਦਾ ਵੀ ਜਿੱਦਾਂ ਤੂੰ ਗਈ ਹੈ ਉੱਦਾਂ ਹੀ ਆ ਜਾ।
ਹੂੰ
ਤੇਰੀ ਮੈਂ ਹਰ ਇੱਕ ਸਾਡੋਂ ਮਿੰਨਤਾਂ ਕਰ ਲਈਆਂ ਵੀ ਆਪਣੀ ਚਲੋ ਉੱਥੇ ਕੋਠੀ ਬਣੀ ਆ ਪੁਰਾਣੀ ਅਤੇ ਉਹ ਤੂੰ ਉੱਥੇ ਚੱਲ ਜਾ, ਤੂੰ ਨਹੀਂ ਰਹਿਣਾ।
ਹੂੰ ਅੱਛਾ, ਹੂੰ ਤੂੰ ਜੁਦਾ ਰੱਖਣ ਨੂੰ ਵੀ ਤਿਆਰ ਕਰੋ ਸਾਰਾ ਕੁਝ।
ਅਤੇ ਜੁਦਾ ਰੱਖਣ ਨੂੰ ਵੀ ਹਰ ਕਹਾਣੀ ਮੰਨਣ ਨੂੰ ਤਿਆਰ ਸੀਗਾ, ਪਰ ਇਹਨੂੰ ਜਨਾਨੀ ਨੂੰ ਪਤਾ ਨਹੀਂ ਕੀ ਸਰੂਰ ਸੀਗਾ ਵੀ
ਇਹ ਜੀ ਸਾਰਿਆਂ ਨੂੰ ਦਬਕੇ
ਹੂੰ
ਜਿਹੜਾ ਇਹਨੇ ਹਰ ਟਾਈਮ ਮੈਂ ਤਲਾਕ ਲੈਣਾ ਜੀ,
ਮਾਰਦੀ ਹੈ, ਪੁਲਿਸ ਵਾਲਿਆਂ ਨੂੰ ਵੀ, ਸਰਪੰਚ ਨੂੰ ਵੀ ਡਰਾਉਂਦੀ
ਇਹ
ਮੈਂ ਤਲਾਕ
ਹੈ ਇਹ।
ਰਹਿਣਾ ਹੀ ਨਹੀਂ ਚਾਹੁੰਦੀ ਸੀ ਵੀਰੇ ਤੇਰੇ ਨਾਲ।
ਲੈਣਾ, ਮੈਂ ਰਹਿਣਾ ਨਹੀਂ ਹੈ ਜੀ।
ਹੂੰ
ਅਤੇ ਫੋਨ 'ਤੇ ਬਿਜੀ, ਮੇਰੇ ਬਾਹਰੋਂ ਤਿੰਨ ਨੰਬਰ ਜੀ ਇਹਨੇ ਬਲੋਕ ਪਾਏ ਨੇ, ਤਾਂ ਇਹਦੇ ਕੋਲ ਨੰਬਰ ਵੀ ਤਿੰਨ ਚੱਲ ਰਹੇ ਨੇ ਇਸ ਟਾਈਮ, ਹੁਣ ਤਿੰਨੇ ਬੰਦ ਪਏ ਨੇ।
ਹੂੰ ਵਾਹਿਗੁਰੂ।
ਨੌ ਅੱਜ ਨੌ ਦਿਨ ਹੋ ਗਏ ਨੇ ਜੀ।
ਇਹ ਭਰਾ ਸਾਡਾ ਕੀ ਵਿਚਾਰਾ ਯੂਕਰੇਨ 'ਚ ਕੰਮ ਕੀ ਕਰੂਗਾ ਉੱਥੇ? ਕਹਿੰਦਾ ਮੈਂ ਪੱਕਾ ਹੁਣ ਰੋਮਾਨੀਆ ਚੱਲ ਜਾਣਾ ਸ਼ੈਂਗਨ ਵੀਜ਼ੇ ਤੇ। ਇਹ ਵਿਚਾਰਾ ਕੰਮ ਕਰੂਗਾ ਜਾਂ ਆਪਣੇ ਪਿੱਛੇ ਪਰਿਵਾਰ ਦੇਖੂਗਾ? ਇਹ ਬੱਚੀਆਂ ਹੁਣ ਇਹ ਵਿਚਾਰੀ ਮਾਂ ਨਾਨੀ ਦੇਖੂਗੀ ਜਾਂ ਦਾਦੀ ਬਾਬਾ ਵੀ ਹੈਗੇ ਵੀ ਹੈਗੇ ਵਿਚਾਰੇ, ਉਹ ਬਜ਼ੁਰਗ ਹੋਏ ਹੋਣੇ ਆ, ਹਨਾ।
ਦਾਦੀ ਬਾਬਾ ਹੈਗੇ, ਬਜ਼ੁਰਗ ਹੈ।
ਇਹ ਵਿਚਾਰੇ ਬੱਚੀਆਂ ਛੋਟੀਆਂ ਕਿੱਥੇ, ਧੀਆਂ ਮਾਂ ਦੇ ਬਿਨਾਂ ਨਹੀਂ ਰਹਿੰਦੀਆਂ, ਸੌ ਗੱਲਬਾਤ ਹੁੰਦੀ ਆ ਕਰਨੀ ਮਾਂ ਦੇ, ਤੇ ਵਿਚਾਰੀਆਂ ਬੱਚੀਆਂ ਨੇ ਹਨਾ ਜਵਾਨ ਹੋਣਾ ਬੜਾ ਔਖਾ ਸਮਾਂ। ਤੇ ਬੇਨਤੀ ਤੇਰੇ ਮੂਹਰੇ ਜੋ ਸੁਣਦੀਆਂ ਜਿਵੇਂ ਵੀਡੀਓ ਇਵੇਂ ਹੀ ਆ ਜਾ, ਵਧੀਆ ਹੋ ਜਾਊਗਾ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ, ਇਹਦੇ ਤੱਕਰ ਵੀਡੀਓ ਪਹੁੰਚਦੀ ਕਰਿਓ। ਇੱਥੇ ਹੀ ਆਲੇ ਦੁਆਲੇ ਹੈਗੀ, ਕਿਤੇ ਦੂਰ ਨਹੀਂ ਗਈ ਉਹ। ਜਿਹਦੇ ਕੋਲ ਲਾਗੇ ਕਿਤੇ ਦੀਦੀ ਹੋਵੇ, ਕੋਈ ਵੀਰ ਸਾਨੂੰ ਕੋਈ ਦੱਸ ਸਕਦਾ, ਕੋਈ ਭੈਣ ਸਾਨੂੰ ਇਹਦੇ ਬਾਰੇ ਦੱਸ ਸਕਦੀ ਹੋਵੇ, ਇਨਫੋਰਮੇਸ਼ਨ ਹੋਵੇ, ਸਾਡੇ ਨਾਲ ਹੈਲਪਲਾਈਨ ਨੰਬਰ ਨਾਲ ਜ਼ਰੂਰ ਸੰਪਰਕ ਕਰੋ, ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਸੌ ਪਚਾਨਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।